ਚੋਰਾਂ ਦਾ ਜਿਹੜਾ ਆਤੰਕ ਫੈਲਿਆ ਹੋਇਆ, ਉਹ ਇੰਨਾ ਕੁ ਫੈਲਿਆ ਹੋਇਆ ਕਿ ਨੱਕ ਤੱਕ ਆ ਗਿਆ। ਫੈਕਟਰੀਆਂ ਦੇ ਵਿੱਚ ਜਨਰੇਟਰ ਲੱਗੇ ਨੇ, ਉਹ ਜਨਰੇਟਰਾਂ ਦੀ ਕੇਬਲਾਂ ਲਾਹ ਕੇ ਲੈ ਜਾਂਦੇ ਨੇ। ਔਰ ਉਸ ਤੋਂ ਬਾਅਦ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। 25 ਔਰ 10 ਤਰੀਕ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਲੁੱਟਾਂ ਖਸੁੱਟਾਂ ਸਰੇਆਮ ਹੋਣ ਲੱਗ ਪੈਂਦੀਆਂ ਨੇ।
ਕਿੰਨੀ ਦੇਰ ਤੋਂ ਪਰੇਸ਼ਾਨ ਚੱਲ ਰਹੇ ਹੋ?
ਇਹ 4-5 ਸਾਲ ਤੋਂ ਅਸੀਂ ਪਰੇਸ਼ਾਨ ਚੱਲ ਰਹੇ ਹਾਂ।
ਤੇ ਇਸ ਸਮੇਂ ਦੇ ਦੌਰਾਨ ਕੋਈ FIR, ਕੋਈ ਗ੍ਰਿਫਤਾਰੀ, ਕੋਈ ਕੁਛ?
ਕੋਈ ਨਥਿੰਗ, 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 ਕੁਛ ਨਹੀਂ। ਡੀਐਸਪੀ, ਤੁਹਾਨੂੰ ਦੱਸ ਰਿਹਾ ਨਾ, ਡੀਐਸਪੀ ਸਾਹਿਬ ਨੇ ਕਹਿਤਾ, ਡਾਵਰ ਸਾਹਿਬ, ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਕੁਝ ਕਰ ਹੀ ਨਹੀਂ ਸਕਦੇ।
ਕੰਪਲੇਂਟ ਲਿਖਤੀ ਹੈ ਤੁਹਾਡੀ?
ਕੰਪਲੇਂਟ ਹੁਣ ਧੱਕੇ ਨਾਲ ਲਿਖਾ ਕੇ ਆ, ਜੋ 10-15 ਬੰਦੇ ਗਏ ਆ ਅਸੀਂ ਕਿ ਕੰਪਲੇਂਟ ਲਿਖੋ ਜੀ। ਉਹ ਪਹਿਲਾਂ ਤਾਂ ਕਹਿੰਦੇ ਜੀ ਐਸਐਚਓ ਸਾਹਿਬ ਆਣਗੇ, ਐਸਐਚਓ ਸਾਹਿਬ ਨੂੰ ਫੋਨ ਕਰਦੇ ਆ, ਉਹ ਫੋਨ ਚੱਕਣ ਨੂੰ ਤਿਆਰ ਹੀ ਨਹੀਂ ਹੁੰਦੇ।
ਦਿਨੇ ਆ ਕੇ ਲੁੱਟ ਲੈਂਦੇ, ਰਾਤ ਨੂੰ, ਸ਼ਾਮ ਨੂੰ ਤੁਸੀਂ ਸੇਫ ਆਪਾਂ ਫੀਲ ਨਹੀਂ ਕਰਦੇ। ਵਰਕਰਾਂ ਦਾ ਤਾਂ ਗੱਲ ਛੱਡੋ, ਆਪਾਂ ਨੂੰ ਵੀ ਡਰ ਲੱਗਦਾ ਜਾਣ 'ਚ ਆਉਣ 'ਚ।
ਤੇ ਵਾਰਦਾਤਾਂ ਦਿਨ ਦਿਹਾੜੇ ਹੁੰਦੀਆਂ ਨੇ ਕਿ ਰਾਤ ਨੂੰ ਜਾਂ ਕਿਸੇ ਵੇਲੇ ਵੀ ਹੋ ਜਾਂਦੀਆਂ ਨੇ?
ਸਰ, ਦਿਨ ਦਿਹਾੜੇ ਵੀ ਹੋ ਜਾਂਦੀ ਹੈ, ਰਾਤ ਨੂੰ ਵੀ ਹੁੰਦੀ ਹੈ। ਕਈ ਵਾਰ ਤਾਂ ਇਦਾਂ ਹੋਇਆ, ਪਿਛਲੇ ਹਫਤੇ ਦੀ ਗੱਲ ਹੈ, ਸਾਡੇ ਫੈਕਟਰੀ ਵਰਕਰ ਨਿਕਲਿਆ ਉਹਦਾ ਕੇਜੀ ਐਕਸਪੋਰਟ ਕੋਲ, ਦਿਨ ਦਿਹਾੜੇ ਉਹ ਦੋ ਬਾਈਕ ਤੇ ਆ ਕੇ ਰੋਕ ਕੇ ਉਹਨੂੰ ਲੁੱਟ ਲਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਬਹੁਤ ਸਾਰੀਆਂ ਫੈਕਟਰੀਆਂ ਨੇ, ਅਸੀਂ ਵੀ ਦੇਖ ਰਹੇ ਹਾਂ, ਕਈ ਵਰਕਰਾਂ ਦੇ ਸਾਈਕਲ ਵੀ ਖੜੇ ਨੇ, ਕਈਆਂ ਦੇ ਮੋਟਰਸਾਈਕਲ ਵੀ ਖੜੇ ਨੇ, ਫਿਰ ਉਹ ਵੀ ਚੋਰੀ ਹੁੰਦੇ ਰਹਿੰਦੇ ਨੇ?
ਬਿਲਕੁਲ, ਆਹ ਤਾਂ ਪ੍ਰੂਫ ਦੇਖੋ, ਆਹ ਦੇਖੋ, ਆਹ ਪ੍ਰੂਫ ਦੇਖੋ, ਇਹ ਅੱਜ ਦੀ ਗੱਲ ਹੈ, ਸਰੇਆਮ ਮੋਟਰਸਾਈਕਲ ਚੋਰੀ ਹੋ ਗਿਆ।
ये वीडियो है, ये बंदे का शकल है।
Janhetaishi, TRP नहीं, भरोसा आपका।
ਅਸੀਂ ਇਸ ਸਮੇਂ Moti Nagar ਦੇ ਵਿੱਚ ਮਹਿੰਦਰਾ ਇਨਕਲੇਵ ਦੇ ਵਿੱਚ ਮੌਜੂਦ ਹਾਂ। ਇੱਥੋਂ ਦੇ ਕਾਰੋਬਾਰੀ ਜਿਹੜੇ ਨੇ, ਉਹ ਚੋਰਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ। ਆਏ ਦਿਨ ਹੀ ਮੋਟਰਸਾਈਕਲ ਚੱਕੇ ਜਾਂਦੇ ਇਹਨਾਂ ਦੇ ਸਟਾਫ ਦੇ ਜਾਂ ਕਿਸੇ ਦੇ ਪੈਸੇ ਖੋਹੇ ਜਾਂਦੇ ਨੇ, ਤਾਂ ਚੋਰਾਂ ਨੇ ਇੱਥੇ ਆਪਣਾ ਆਤੰਕ ਮਚਾਇਆ ਹੋਇਆ ਹੈ। ਤਾਂ ਇਹਨਾਂ ਦਾ ਕਹਿਣਾ ਕਿ ਪੁਲਿਸ ਵੀ ਇੱਥੇ ਕੁਝ ਨਹੀਂ ਕਰ ਪਾ ਰਹੀ, ਪੁਲਿਸ ਕੋਲ ਜਾਂਦੇ ਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਤਾਂ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਨੇ ਕਾਰੋਬਾਰੀ। ਤਾਂ ਅੱਜ ਵੀ ਪੁਲਿਸ ਥਾਣੇ ਦੇ ਚੱਕਰ ਲਗਾ ਕੇ ਆਏ ਨੇ। ਸਾਡੇ ਨਾਲ ਯੂਨਾਈਟਿਡ Moti Nagar ਮਾਰਕੀਟ ਐਸੋਸੀਏਸ਼ਨ ਦੇ, ਜੋ ਇੰਡਸਟਰੀ ਐਸੋਸੀਏਸ਼ਨ ਦੇ ਇੱਥੇ ਦੇ ਪ੍ਰਧਾਨ ਨੇ ਵਿਨੋਦ ਡਾਵਰ ਜੀ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕੀ ਦਿੱਕਤਾਂ ਆ ਰਹੀਆਂ ਇੱਥੇ? ਕਹਿੰਦੇ ਚੋਰਾਂ ਦਾ ਆਤੰਕ ਬਹੁਤ ਇਸ ਇਲਾਕੇ ਦੇ ਵਿੱਚ ਹੋਇਆ ਹੋਇਆ।
ਦੇਖੋ ਜੀ, ਜਿਹੜਾ ਚੋਰਾਂ ਦਾ ਜਿਹੜਾ ਆਤੰਕ ਫੈਲਿਆ ਹੋਇਆ, ਉਹ ਇੰਨਾ ਕੁ ਫੈਲਿਆ ਹੋਇਆ ਕਿ ਨੱਕ ਤੱਕ ਆ ਗਿਆ। ਤੇ ਪੁਲਿਸ ਕੋਲ ਅਸੀਂ ਡੀਐਸਪੀ ਸਾਹਿਬ ਕੋਲ ਗਏ, ਸਾਰੇ ਪੁਲਿਸ ਕੋਲ ਗਏ, 3-4 ਸਾਲ ਤੋਂ ਜਾ ਰਹੇ ਹਾਂ। ਉਹਨਾਂ ਨੇ ਅਖੀਰ ਐਤਕੀ ਇੱਥੋਂ ਤੱਕ ਕਹਿ ਦਿੱਤਾ ਕਿ ਡਾਵਰ ਸਾਹਿਬ, ਸਾਡੇ ਹੱਥ ਖੜੇ ਨੇ, ਸਾਡੇ ਕੋਲ ਨਫਰੀ ਨਹੀਂ ਹੈਗੀ, ਅਸੀਂ ਕੁਝ ਨਹੀਂ ਕਰ ਸਕਦੇ, ਹੋਪਲੈਸ। ਇੱਥੋਂ ਤੱਕ ਕਿ ਡੀਐਸਪੀ ਸਾਹਿਬ ਨੇ ਮੈਨੂੰ ਇਹ ਗੱਲ ਕਹੀ। ਐਸਐਚਓ ਸਾਹਿਬ ਕੋਲ, ਜਿੰਨੇ ਵੀ ਅਫਸਰ ਇੱਥੇ ਆਉਂਦੇ ਨੇ, ਸਾਰਿਆਂ ਨੂੰ ਜਦੋਂ ਗੱਲ ਕਰਦੇ ਆ, ਕੋਈ ਬੰਦਾ ਇੱਥੇ ਆ ਕੇ ਗੇੜਾ ਨਹੀਂ ਮਾਰਦਾ, ਕੋਈ ਕੁਝ ਨਹੀਂ ਕਰਦਾ। ਪਿੱਛੇ ਇੱਕ ਬੱਸ ਖੜੀ ਹੈ, ਪਿੱਛੇ ਇੱਕ ਪਾਰਕ ਹੈ, ਉਹ ਪਾਰਕ ਦੇ ਨਾਲ ਬੱਸ ਖੜਦੀ ਹੈ। ਸ਼ਾਮ ਨੂੰ 10 ਵਜੇ ਉੱਥੇ ਸਰੇਆਮ ਨਸ਼ੇੜੀ, ਗੁੰਡਾਗਰਦੀ ਸਰੇਆਮ ਹੁੰਦੀ ਹੈ। ਪੁਲਿਸ ਨੂੰ ਹਜ਼ਾਰਾਂ ਵਾਰੀ ਕਹਿ ਬੈਠੇ ਆ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਪੁਲਿਸ ਕੋਲ ਇੱਕੋ ਹੀ ਜਵਾਬ ਹੈ ਕਿ ਸਾਡੇ ਕੋਲ ਨਫਰੀ ਨਹੀਂ ਹੈਗੀ। ਅੱਜ ਤੋਂ 1.5 ਸਾਲ ਪਹਿਲਾਂ ਇੱਕ ਜਵਾਨ ਮੁੰਡਾ ਮੋਬਾਈਲ ਲੈ ਕੇ ਜਾ ਰਿਹਾ ਸੀ, ਨਸ਼ੇੜੀਆਂ ਨੇ ਉਹਦੀ ਬਾਂਹ ਵੱਢੀ, ਬਾਂਹ ਵੀ ਵੱਢ ਕੇ ਲੈ ਗਏ ਤੇ ਮੋਬਾਈਲ ਵੀ ਲੈ ਗਏ।
ਔਰ ਪੁਲਿਸ ਕੋਲ ਜਦੋਂ ਗਏ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਕੀ ਹੋਇਆ, ਫੈਕਟਰੀਆਂ ਦੇ ਵਿੱਚ ਜਨਰੇਟਰ ਲੱਗੇ ਨੇ, ਜਨਰੇਟਰਾਂ ਦੀ ਕੇਬਲਾਂ ਲਾਹ ਕੇ ਲੈ ਜਾਂਦੇ ਨੇ। ਔਰ ਉਸ ਤੋਂ ਬਾਅਦ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। 25 ਔਰ 10 ਤਰੀਕ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਲੁੱਟਾਂ ਖਸੁੱਟਾਂ ਸਰੇਆਮ ਹੋਣ ਲੱਗ ਪੈਂਦੀਆਂ ਨੇ। ਸਾਨੂੰ ਆਪਣੇ ਆਪ ਨੂੰ ਖਤਰਾ ਹੈਗਾ ਕਿ ਅਸੀਂ ਜਦੋਂ ਆਨੇ ਆ ਆਪਣੀ ਫੈਕਟਰੀ ਤੇ, ਚਾਰ ਪੰਜ ਰਸਤੇ ਬਦਲ ਕੇ ਆਨੇ, ਹਰ ਇੰਡਸਟਰੀ 'ਚ ਬਦਲ ਕੇ ਆਂਦਾ। ਫੈਕਟਰੀ ਦੇ ਵਿੱਚ ਚਾਰ ਪੰਜ ਬਦਮਾਸ਼ ਆਂਦੇ ਨੇ, ਲਿਆਓ ਜੀ ਅਸੀਂ ਆਪਣਾ, ਸਾਨੂੰ ਚੰਦਾ ਦਿਓ, ਉਹ ਦਿਓ, ਜੇ ਨਹੀਂ ਦਿੰਦੇ ਤੇ ਸਾਡੀ ਉਹ ਬੇਇੱਜ਼ਤੀ ਕਰਦੇ ਨੇ। ਤੇ ਜਦੋਂ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਕਹਿੰਦੀ ਅਸੀਂ ਲਿਖਾ ਦਿਓ ਜੀ, ਅਸੀਂ ਆਵਾਂਗੇ, ਜਾਵਾਂਗੇ, ਕੋਈ ਸੁਣਵਾਈ ਨਹੀਂ ਹੈ।
ਇਹ ਕਿੰਨੀ ਕੁ ਦੇਰ ਤੋਂ ਪਰੇਸ਼ਾਨ ਚੱਲ ਰਹੇ ਹੋ?
ਇਹ 4-5 ਸਾਲ ਤੋਂ ਅਸੀਂ ਪਰੇਸ਼ਾਨ ਚੱਲ ਰਹੇ ਹਾਂ।
ਤੇ ਇਸ ਸਮੇਂ ਦੇ ਦੌਰਾਨ ਕੋਈ FIR, ਕੋਈ ਗ੍ਰਿਫਤਾਰੀ, ਕੋਈ ਕੁਛ?
ਕੋਈ ਨਥਿੰਗ, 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 ਕੁਛ ਨਹੀਂ। ਡੀਐਸਪੀ, ਤੁਹਾਨੂੰ ਦੱਸ ਰਿਹਾ ਨਾ, ਡੀਐਸਪੀ ਸਾਹਿਬ ਨੇ ਕਹਿਤਾ, ਡਾਵਰ ਸਾਹਿਬ, ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਕੁਝ ਕਰ ਹੀ ਨਹੀਂ ਸਕਦੇ। ਉਸ ਤੋਂ ਬਾਅਦ ਅਸੀਂ ਕਿਹੜੇ ਪਾਸੇ ਜਾਈਏ? ਹੁਣ ਅਸੀਂ ਇਹ ਫੈਸਲਾ ਕੀਤਾ ਸੀ, ਜਾਂ ਤਾਂ ਰੋਡ ਜਾਮ ਕਰੀਏ, ਜੀਟੀ ਰੋਡ ਜਾਮ ਕਰੀਏ ਤੇ ਕਮਿਸ਼ਨਰ ਸਾਹਿਬ ਨੂੰ ਲੈਟਰ ਲਿਖ ਕੇ ਦਈਏ ਤੇ ਆਪਣੀਆਂ ਸਾਰੀਆਂ ਚਾਬੀਆਂ ਉਹਨਾਂ ਦੇ ਦਫ਼ਤਰ 'ਚ ਜਾ ਕੇ ਦੇ ਕੇ ਆਈਏ ਕਿ ਸਾਡੀ ਜਿਹੜੀ ਮਾਲ, ਜਾਨ ਮਾਲ ਦਾ ਸਾਨੂੰ ਜ਼ਿੰਮੇਵਾਰ ਤੁਸੀਂ ਨਹੀਂ ਚੱਕਦੇ ਤਾਂ ਸਾਡੀਆਂ ਫੈਕਟਰੀਆਂ ਬੰਦ ਪਈਆਂ, ਫੜੋ ਚਾਬੀਆਂ। ਅਸੀਂ ਇਸ ਪੋਜੀਸ਼ਨ 'ਚ ਫੈਸਲਾ, ਅੱਜ ਦੀ ਸਾਡੀ ਮੀਟਿੰਗ ਹੈ ਔਰ ਇਹ ਮੀਟਿੰਗ ਕਰਕੇ ਜੇ ਕੋਈ ਨਾ ਹੋਇਆ ਤਾਂ ਅਸੀਂ ਸਾਰੀਆਂ ਰੋਡ ਜਾਮ ਕਰਾਂਗੇ ਔਰ ਕਮਿਸ਼ਨਰ ਸਾਹਿਬ ਕੋਲ ਜਾ ਕੇ ਚਾਬੀਆਂ ਤੇ ਸਾਰੇ ਦੇ ਕੇ ਆਵਾਂਗੇ, ਲਓ ਫੜੋ ਤੁਸੀਂ ਚਲਾਓ।
ਹੁਣ ਵੀ ਤੁਸੀਂ ਪੁਲਿਸ ਸਟੇਸ਼ਨ ਜਾ ਕੇ ਆਏ ਹੋ, ਕੀ ਜਵਾਬ ਕੀ ਦਿੰਦੀ ਹੈ ਪੁਲਿਸ?
ਨਫਰੀ ਹੈ ਨਹੀਂ, ਨਫਰੀ ਹੈ ਨਹੀਂ। ਨਫਰੀ ਨਾ ਹੋਈ ਕਿ ਅਲਾਦੀਨ ਦਾ ਚਿਰਾਗ ਹੋ ਗਿਆ।
ਕੰਪਲੇਂਟ ਲਿਖਦੀ ਹੈ ਤੁਹਾਡੀ?
ਕੰਪਲੇਂਟ ਹੁਣ ਧੱਕੇ ਨਾਲ ਲਿਖਾ ਕੇ ਆ, ਜਦੋਂ 10-15 ਬੰਦੇ ਗਏ ਆ ਅਸੀਂ ਕਿ ਕੰਪਲੇਂਟ ਲਿਖੋ ਜੀ। ਉਹ ਪਹਿਲਾਂ ਤਾਂ ਕਹਿੰਦੇ ਜੀ ਐਸਐਚਓ ਸਾਹਿਬ ਆਣਗੇ। ਐਸਐਚਓ ਸਾਹਿਬ ਨੂੰ ਫੋਨ ਕਰਦੇ ਆ, ਉਹ ਫੋਨ ਚੱਕਣ ਨੂੰ ਤਿਆਰ ਹੀ ਨਹੀਂ ਹੁੰਦੇ। ਫਿਰ ਉਹਨਾਂ ਨੂੰ ਜਦੋਂ ਮਿਲਣ ਜਾਵਾਂਗੇ, ਹੁਣ ਜਾ ਕੇ ਉਹਨਾਂ ਨੂੰ ਮਿਲਾਂਗੇ, ਵੇਖਾਂਗੇ ਕੀ ਕਹਿੰਦੇ ਨੇ। ਤੇ ਹੁਣ ਉਹਨਾਂ ਨੂੰ ਕੰਪਲੇਂਟ ਬਿਲਕੁਲ ਨਹੀਂ ਮਿਲੇ, ਮਿਲਦੇ ਹੀ ਨਹੀਂ ਹੈਗੇ।
ਜਦੋਂ ਗਏ ਸੀ, ਐਸਐਚਓ ਮਿਲੇ ਨਹੀਂ?
ਕਿਉਂਕਿ ਪਤਾ ਕੀ ਚੱਕਰ ਹੈ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਡੇ ਇੱਥੇ ਪਾਰਕ ਹੈ, ਇੱਥੇ ਇੱਕ ਚੌਂਕੀ ਖੋਲ੍ਹ ਦਿਓ, ਕਿਉਂਕਿ ਏਰੀਆ ਬਹੁਤ ਵੱਡਾ Moti Nagar ਕੋਲ, ਇੱਥੇ ਚੌਂਕੀ ਖੋਲ੍ਹ ਦਿਓ ਕਿ ਸਾਡੇ ਸਾਰੇ ਇੰਡਸਟਰੀ ਜਿਹੜੀ 200, 300, 400 ਫੈਕਟਰੀ ਹੈ, ਅਸੀਂ ਇੱਥੇ ਬਹਿ ਕੇ ਆਪਣਾ ਆਰਾਮ ਨਾਲ ਗੱਲ ਤਾਂ ਕਰ ਸਕੀਏ। ਸਾਨੂੰ ਉੱਥੇ Moti Nagar ਥਾਣੇ ਜਾਣ ਦੀ ਲੋੜ ਹੀ ਨਹੀਂ ਹੈਗੀ ਤੇ ਨਾਲੇ ਇੱਥੇ ਕੰਟਰੋਲ ਹੋ ਜਾਏਗਾ। ਸਾਰੀ ਜਿੰਨਾ ਵੀ ਇੱਥੇ ਕ੍ਰਾਈਮ ਹੈ, ਇੰਨਾ ਕੁ ਵੱਧ ਚੁੱਕਿਆ ਕਿ ਸਾਡੇ ਕੋਲੋਂ ਸ਼ਬਦ ਨਹੀਂ ਰਹਿ ਗਏ ਕਿ ਅਸੀਂ ਉਹਨੂੰ ਬਿਆਨ ਕਿਵੇਂ ਕਰੀਏ।
ਜੀ ਸਰ, ਜਦੋਂ ਵਰਕਰ ਵੀ ਤੁਹਾਡੇ ਇੱਥੋਂ ਸ਼ਾਮ ਨੂੰ ਜਾਂਦੇ ਹੋਣਗੇ, ਉਹ ਵੀ ਪੂਰੇ ਡਰ ਦੇ ਮਾਹੌਲ ਚੋਂ ਜਾਂਦੇ ਹੋਣਗੇ, ਤੁਹਾਨੂੰ ਵੀ ਆਪਣੇ ਵਰਕਰਾਂ ਨੂੰ ਟਾਈਮ ਸਿਰ ਘਰੇ ਭੇਜਣਾ ਪੈਂਦਾ ਹੋਵੇਗਾ।
ਜੀ ਬਿਲਕੁਲ ਜੀ, ਫੈਕਟਰੀ ਦਾ ਕੰਮਕਾਜ ਜਿਸ ਹਿਸਾਬ ਨਾਲ ਚੱਲਣਾ ਚਾਹੀਦਾ, ਉਹਦੇ ਕਰਕੇ ਆਪਾਂ ਚਲਾ ਨਹੀਂ ਸਕਦੇ, ਕਿਉਂਕਿ ਵਰਕਰਾਂ ਨੂੰ ਟਾਈਮ ਨਾਲ ਛੁੱਟੀ ਦੇਣੀ ਪੈਂਦੀ ਹੈ, ਕਿਉਂਕਿ ਉਹਦੇ ਮੋਬਾਈਲ ਤੇ ਉਹਦੇ ਜਾਨ ਮਾਲ ਦਾ ਵੀ ਕਦੇ ਵੀ ਨੁਕਸਾਨ ਹੋ ਸਕਦਾ, ਕਿਉਂਕਿ ਆਪਣੇ ਫੈਕਟਰੀ ਦੇ ਬਾਹਰ ਕਈ ਵਾਰੀ ਆਪਾਂ ਸੇਫ ਫੀਲ ਨਹੀਂ ਕਰਦੇ, ਕਿਉਂਕਿ ਸਾਨੂੰ ਵੀ ਡਰ ਲੱਗਦਾ ਕਿ ਕਦ ਕਿਹੜਾ ਬੰਦਾ ਆ ਕੇ ਸਾਡੇ ਤੇ ਅਟੈਕ ਕਰ ਦੇਗਾ, ਇੰਨਾ ਅਸੀਂ ਡਰੇ ਪਏ ਆ।
ਇਹ ਵਾਰਦਾਤਾਂ ਦਿਨ ਦਿਹਾੜੇ ਹੁੰਦੀਆਂ ਨੇ ਕਿ ਰਾਤ ਨੂੰ ਜਾਂ ਕਿਸੇ ਵੇਲੇ ਵੀ ਹੋ ਜਾਂਦੀਆਂ ਨੇ?
ਸਰ, ਦਿਨ ਦਿਹਾੜੇ ਵੀ ਹੋ ਜਾਂਦੀ ਹੈ, ਰਾਤ ਨੂੰ ਵੀ ਹੁੰਦੀ ਹੈ।
ਕਈ ਵਾਰ ਤਾਂ ਇਦਾਂ ਹੋਇਆ, ਪਿਛਲੇ ਹਫਤੇ ਦੀ ਗੱਲ ਹੈ, ਸਾਡੇ ਫੈਕਟਰੀ ਵਰਕਰ ਨਿਕਲਿਆ ਉਹਦਾ ਕੇਜੀ ਐਕਸਪੋਰਟ ਕੋਲ, ਦਿਨ ਦਿਹਾੜੇ ਉਹ ਦੋ ਬਾਈਕ ਤੇ ਆ ਕੇ ਰੋਕ ਕੇ ਉਹਨੂੰ ਲੁੱਟ ਲਿਆ, ਉਹਦਾ ਮੋਬਾਈਲ ਖੋਹ ਲਿਆ। ਸਰ, ਇਹ ਰੋਜ਼ ਦਾ ਪੰਗਾ ਹੈ ਕਿਤੇ ਨਾ ਕਿਤੇ।
ਇੰਨੀ ਹਿੰਮਤ ਵਧੀ ਹੋਈ ਹੈ, ਚਿੱਟੇ ਦਿਨ ਹੀ ਆ ਕੇ ਲੁੱਟ ਕਰ ਲੈਂਦੇ।
ਬਿਲਕੁਲ ਸਰ, ਦਿਨੇ ਆ ਕੇ ਲੁੱਟ ਲੈਂਦੇ, ਰਾਤ ਨੂੰ ਸ਼ਾਮ ਨੂੰ ਤੁਸੀਂ ਸੇਫ ਆਪਾਂ ਫੀਲ ਨਹੀਂ ਕਰਦੇ। ਵਰਕਰਾਂ ਦਾ ਤਾਂ ਗੱਲ ਛੱਡੋ, ਆਪਾਂ ਨੂੰ ਵੀ ਡਰ ਲੱਗਦਾ ਜਾਣ 'ਚ ਆਉਣ 'ਚ। ਆਪਣੀ ਫੈਕਟਰੀ 'ਚ ਆਪਾਂ ਮਹਿਫੂਜ਼ ਨਹੀਂ ਹੈ।
ਵਰਕਰ ਵੀ ਫਿਰ ਆਉਣ ਨੂੰ ਡਰਦੇ ਹੋਣਗੇ, ਬਹੁਤ ਮੁਸ਼ਕਿਲ ਨੂੰ ਲੇਬਰ ਬੁਲਾਣੀ ਪੈਂਦੀ ਹੋਏਗੀ।
ਸਰ, ਬਹੁਤ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਨਾਲ ਲੇਬਰ ਨੂੰ ਟਿਕਾਣਾ ਪੈਂਦਾ, ਉਹਨਾਂ ਦੀ ਸੇਫਟੀ ਸਾਨੂੰ ਸੋਚ ਕੇ ਚੱਲਣੀ ਪੈਂਦੀ ਹੈ। ਇਸ ਕਰਕੇ ਅਸੀਂ ਟਾਈਮ ਤੋਂ ਪਹਿਲਾਂ ਉਹਨੂੰ ਛੁੱਟੀ ਦੇ ਦਿੰਦੇ ਹਾਂ ਕਈ ਵਾਰੀ, ਜਦ ਕਿ ਕੰਮ ਦੀ ਲੋੜ ਹੁੰਦੀ ਹੈ, ਆਪਾਂ ਨੂੰ ਚਾਹੀਦਾ ਕਿ ਲੇਟ ਤੱਕ ਆਪਾਂ ਕੰਮ ਕਰਵਾਈਏ, ਬਟ ਹਾਲਾਤ ਇਦਾਂ ਦੇ ਆ, ਉਹਦੇ ਕਰਕੇ ਆਪਾਂ ਰੋਕ ਨਹੀਂ ਸਕਦੇ।
ਜੀ। ਡਾਕਟਰ ਸਾਹਿਬ, ਮੰਗ ਕੀ ਕਰਦੇ ਹੋ ਪੁਲਿਸ ਕੋਲੋਂ? ਹੁਣ ਕੀ ਅਗਲਾ ਐਕਸ਼ਨ ਪਲਾਨ ਕੀ ਰਹੇਗਾ?
ਕੋਲੋਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਚੌਂਕੀ ਖੋਲ੍ਹੀ ਜਾਵੇ ਪਾਰਕ ਦੇ ਕੋਲ, ਇੱਥੇ ਬੰਦੇ ਬਿਠਾਏ ਜਾਣ ਤੇ ਇੱਥੇ ਸਾਰਾ ਕੁਝ ਠੀਕ ਹੋ ਜਾਏਗਾ। ਜਿੰਨਾ ਚਿਰ ਇੱਥੇ ਚੌਂਕੀ ਨਹੀਂ ਖੁੱਲਦੀ, ਉਨਾ ਚਿਰ ਪੁਲਿਸ ਕੁਝ ਵੀ ਨਹੀਂ, ਚਾਹ ਕੇ ਵੀ ਪੁਲਿਸ ਕੁਝ ਨਹੀਂ ਕਰ ਸਕਦੀ, ਕਿਉਂਕਿ ਉਹਦੇ ਕੋਲ ਏਰੀਆ ਬਹੁਤ ਵੱਡਾ, ਉਹਨਾਂ ਕੋਲ ਟਾਈਮ ਹੀ ਹੈ ਨਹੀਂ।
ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਬਹੁਤ ਸਾਰੀਆਂ ਫੈਕਟਰੀਆਂ ਨੇ, ਅਸੀਂ ਵੀ ਦੇਖ ਰਹੇ ਹਾਂ, ਕਈ ਵਰਕਰਾਂ ਦੇ ਸਾਈਕਲ ਵੀ ਖੜੇ ਨੇ, ਕਈਆਂ ਦੇ ਮੋਟਰਸਾਈਕਲ ਵੀ ਖੜੇ ਨੇ, ਫਿਰ ਉਹ ਵੀ ਚੋਰੀ ਹੁੰਦੇ ਰਹਿੰਦੇ ਨੇ?
ਬਿਲਕੁਲ, ਆਹ ਤਾਂ ਪ੍ਰੂਫ ਦੇਖੋ, ਆਹ ਦੇਖੋ, ਆਹ ਪ੍ਰੂਫ ਦੇਖੋ, ਇਹ ਅੱਜ ਦੀ ਗੱਲ ਹੈ, ਸਰੇਆਮ ਮੋਟਰਸਾਈਕਲ ਚੋਰੀ ਹੋ ਗਿਆ।
ये वीडियो है, ये बंदे का शकल है, ये देखो।
ਆਹ ਸਾਰਾ ਕੁਝ ਹੈਗਾ।
वीडियो भी है साथ में।
ਮਤਲਬ ਆਏ ਦਿਨ ਇਹ ਚੋਰੀਆਂ ਇੱਥੇ ਹੁੰਦੀਆਂ ਨੇ?
ਸਰੇਆਮ ਹੋ ਰਹੀਆਂ ਨੇ, ਰੋਜ਼ ਹਫ਼ਤੇ 'ਚ ਦੋ ਤਿੰਨ ਵਾਰਦਾਤਾਂ ਤਾਂ ਬੜੇ ਆਰਾਮ ਨਾਲ ਹੈਗੀਆਂ ਨੇ। ਅੱਛਾ। ਹਾਂਜੀ।
ਆਹ ਦੇਖੋ, ਬਾਈਕ ਤੇ ਬੈਠਾ, 2 ਮਿੰਟਾਂ 'ਚ ਚਾਬੀ ਲਗਾ ਕੇ ਲੈ ਜਾਏਗਾ ਬਾਈਕ। ਇਹ ਕੱਲ ਸ਼ਾਮ ਦੀ ਘਟਨਾ ਹੈ।
ਅੱਛਾ।
ਕੱਲ ਸ਼ਾਮੀ ਇਹ ਬਾਈਕ ਖੜਾ ਸੀ ਫੈਕਟਰੀ ਦੇ ਬਾਹਰ, ਐਦਾਂ ਹੀ ਪਹਿਲਾਂ ਘੁੰਮਿਆ ਗੱਡੀ ਗਲੀ 'ਚ ਗੇੜੇ ਲਾਏ, ਆਪਾਂ ਕੈਮਰੇ 'ਚ ਦੇਖੇ। ਬਾਅਦ 'ਚ ਬਾਈਕ 'ਚ ਬਹਿ ਕੇ 2 ਮਿੰਟ ਇੱਕ ਹੱਥ ਨਾਲ ਫੋਨ 'ਚ ਲੱਗਿਆ ਰਿਹਾ, ਦੂਜੇ ਹੱਥ ਨਾਲ ਚਾਬੀ ਘੁਮਾਇਆ, 2 ਮਿੰਟਾਂ 'ਚ ਬਾਈਕ ਲੈ ਕੇ ਫਰਾਰ ਹੋ ਗਿਆ। ਜਦੋਂ ਵਰਕਰ ਛੁੱਟੀ ਕਰਕੇ ਘਰ ਜਾਣ ਨੂੰ ਤਿਆਰ ਹੋਏ, ਬਾਈਕ ਉਹਦਾ ਹੈ ਨਹੀਂ ਸੀ। ਫਿਰ ਆਪਾਂ ਕੈਮਰੇ 'ਚ
ਫੋਨ लगाया, 100 नंबर, कोई फोन नहीं उठाया किसी ने भी।
ਤਾਂ ਪੁਲਿਸ ਵੀ ਇੱਥੇ ਕਾਰਵਾਈ ਨਹੀਂ ਕਰ ਰਹੀ, ਪਰੇਸ਼ਾਨ ਚੱਲ ਰਹੇ ਨੇ ਇੱਥੋਂ ਦੇ ਇੰਡਸਟਰੀ ਵਾਲੇ, ਕਿਉਂਕਿ ਉਹਨਾਂ ਦੇ ਵਰਕਰਾਂ ਦੇ ਨਾਲ ਆਏ ਦਿਨ ਇੱਥੇ ਲੁੱਟ ਖੋਹ ਹੁੰਦੀ ਹੈ ਔਰ ਦਿਨ ਦਿਹਾੜੇ ਹੀ ਉਹਨਾਂ ਦੇ ਲੁੱਟ ਖੋਹ ਉਹਨਾਂ ਦੇ ਨਾਲ ਹੋ ਜਾਂਦੀ ਹੈ। ਤਾਂ ਪੁਲਿਸ ਅੱਗੇ ਇਹੀ ਦਰਖਾਸਤ ਕਰ ਰਹੇ ਨੇ ਕਿ ਇੱਕ ਚੌਂਕੀ ਇੱਥੇ ਬਣਾ ਦਿੱਤੀ ਜਾਵੇ ਤਾਂ ਕਿ ਸੇਫਟੀ ਇਹਨਾਂ ਦੀ ਵੀ ਰਵੇ, ਇਹਨਾਂ ਦੇ ਅੰਦਰ ਕੰਮ ਕਰਨ ਵਾਲਿਆਂ ਦੀ ਵੀ ਸੇਫਟੀ ਜਿਹੜੀ ਆ ਬਣੀ ਰਵੇ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।